ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਕਾਂਗਰਸੀ ਆਗੂ ਡਾਕਟਰ ਨਵਜੋਤ ਦਹੀਆ ਦੀ ਅਗਵਾਈ ਵਿੱਚ ਕਾਂਗਰਸ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿ ਚਰਨਜੀਤ ਸਿੰਘ ਚੰਨੀ ਅਤੇ ਬੀਬੀ ਜਗੀਰ ਕੌਰ ਵਾਲੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਤੇ ਗਲਤ ਤਰੀਕੇ ਨਾਲ ਐਡਿਟ ਕਰਕੇ ਸਿਆਸੀ ਲੋਕ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਹਨ, ਜਿਸ ਲਈ ਵੀਡੀਓ ਵਾਇਰਲ ਕਰਨ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸੇ ਤੇ ਗੱਲਬਾਤ ਕਰਦਿਆਂ ਐਡਵੋਕੇਟ ਗੁਰਜੀਤ ਸਿੰਘ ਕਾਹਲੋਂ ਨੇ ਕਿਹਾ ਕਿ ਵੀਡੀਓ ਵਾਇਰਲ ਕਰਕੇ ਬੀਬੀ ਜਗੀਰ ਕੌਰ ਤੇ ਚਰਨਜੀਤ ਸਿੰਘ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ।
ਪਿੱਛੇ ਜਿਹੇ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਹੈ ਵਾਇਰਲ, ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਵਿੱਚ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਨੇ ਇੱਥੋਂ ਜਲੰਧਰ ਲੋਕ ਸਭਾ ਹਲਕੇ ਤੋਂ, ਉਹਨਾਂ ਦੇ ਬਾਰੇ ਜਿਹੜੀ ਹੈ ਜੋ ਕੁਝ ਵੀ ਉਹ ਜਿਹੜੀ ਵੀਡੀਓ ਇੱਕ ਤਾਂ ਪੂਰੀ ਨਹੀਂ ਦਿਖਾਈ ਗਈ, ਇੱਕ ਉਹ ਵੀਡੀਓ ਦੇ ਨਾਲ ਜਿਹੜੇ ਆ ਗਾਣੇ ਲਾ ਕੇ ਉਹ ਬੀਬੀ ਜਗੀਰ ਕੌਰ ਜੀ ਨੂੰ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਉਂਕਿ ਇਸ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਪੂਰਾ ਨਹੀਂ ਦੱਸਿਆ, ਕਿਉਂਕਿ ਪਹਿਲਾਂ ਸਰਦਾਰ ਚਰਨਜੀਤ ਸਿੰਘ ਚੰਨੀ ਬੀਬੀ ਜੀ ਦੇ ਨੂੰ ਮੱਥਾ ਟੇਕਦੇ ਆ ਪਹਿਲਾਂ, ਪਰ ਇਹਨਾਂ ਨੇ ਕੁਝ ਜਿਹੜਾ ਰਾਜਸੀ, ਕੁਝ ਸ਼ਰਾਰਤੀ ਜਿਹੜੇ ਵਿਅਕਤੀ ਹੈ ਜਿਹੜੇ ਇਹਦਾ ਰਾਜਸੀ ਫਾਇਦਾ ਲੈਣ ਲਈ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਸੋਸ਼ਲ ਮੀਡੀਆ ਤੇ ਪੇਸ਼ ਕੀਤਾ। ਇੱਥੋਂ ਤੱਕ ਕਿ ਸਾਡੇ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਨੇ ਵੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ ਕਿ ਇਹ ਜਿਹੜੀ ਆ ਇਹਦੇ ਵਿੱਚ ਜਿਹੜੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਰਾਜਸੀ ਪਾਰਟੀਆਂ ਦੇ ਜਿਹੜੇ ਇਹ ਤੋਂ ਫਾਇਦਾ ਲੈ ਕੇ ਮੇਰੇ ਮੋਢਿਆਂ ਤੇ ਕਹਿੰਦੇ ਮੇਰੇ ਮੋਢਿਆਂ ਤੇ ਰੱਖ ਕੇ ਤੇ ਫਾਇਦਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਦੇ ਵਿੱਚ ਜਿਹੜਾ ਆ ਕੋਈ ਸੱਚਾਈ ਨਹੀਂ ਹੈ। ਤੇ ਬੀਬੀ ਜੀ ਨੇ ਵੀ ਕੰਡੈਮ ਕੀਤਾ ਕਿ ਇਹ ਜਿਹੜਾ ਇਹਨੂੰ ਗਲਤ ਤਰੀਕੇ ਨਾਲ ਜਿਹੜਾ ਪੇਸ਼ ਕੀਤਾ ਗਿਆ। ਇਹਦੇ ਵਿੱਚ ਦੇਖੋ ਜੀ, ਕੰਪਲੇਂਟ ਦੇ ਵਿੱਚ ਇੱਕ ਤਾਂ ਨਾਮ ਹੈਗਾ ਸਰਦਾਰ ਵਿਕਰਮਜੀਤ ਸਿੰਘ ਚੌਧਰੀ, MLA Phillaur, ਉਹਨਾਂ ਦਾ ਨਾਮ ਹੈ ਵਿੱਚ ਇਹਦੇ, ਕਿਉਂਕਿ ਇੱਕ ਉਹਨਾਂ ਵੱਲੋਂ ਆ ਇੱਕ ਲੈਟਰ ਜਿਹੜੀ ਆ 11 ਮਈ ਨੂੰ ਇੱਕ CM Punjab ਨੂੰ ਜਿਹੜੀ ਆ ਲੈਟਰ ਭੇਜੀ ਉਹਨਾਂ ਨੇ। ਇਹਦੇ ਵਿੱਚ ਉਹਨਾਂ ਨੇ ਡਿਮਾਂਡ ਕੀਤਾ ਕਿ ਇਹਨਾਂ ਦੇ ਖਿਲਾਫ ਜਿਹੜਾ ਆ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾਵੇ। ਇਹਦੇ ਬਾਅਦ ਹੀ 13 ਤਰੀਕ ਨੂੰ ਜਿਹੜਾ ਆ ਨੈਸ਼ਨਲ ਜਿਹੜਾ ਵੂਮਨ ਜਿਹੜਾ ਸੈੱਲ ਉੱਥੇ ਚੇਅਰਪਰਸਨ ਹੈ, ਉਹਨਾਂ ਨੇ ਜਿਹੜਾ ਇੱਥੇ ਨੋਟਿਸ ਭੇਜਿਆ ਤੇ ਬੀਬੀ ਜੀ ਨੇ ਆਲਰੇਡੀ ਜਿਹੜਾ ਆਪਣਾ ਸਪਸ਼ਟੀਕਰਨ ਦੇ ਦਿੱਤਾ ਆ ਕਿ ਅਜਿਹੀ ਕੋਈ ਗੱਲ ਨਹੀਂ ਹੋਈ। ਇਹਦੇ ਵਿੱਚ ਜਿਹੜਾ ਇੱਕ ਜਿਹੜਾ ਤੁਸੀਂ ਸ਼੍ਰੀ ਪਵਨ ਕੁਮਾਰ ਟੀਨੂ ਉਹਨਾਂ ਦਾ ਅਫੀਸ਼ੀਅਲ ਪੇਜ ਵੇਖੋਗੇ ਤੇ ਉਹਦੇ ਤੇ ਵੀ ਜਿਹੜੀ ਇਹ ਵੀਡੀਓ ਜਿਹੜੀ ਆ ਜਿਹੜਾ ਲਿੰਕ ਉੱਥੇ ਵੀ ਤੁਹਾਨੂੰ ਮਿਲੇਗਾ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਡੇ ਕੋਲ ਜਿਹੜਾ ਐਵੀਡੈਂਸ ਅਸੀਂ ਇਕੱਠਾ ਕਰ ਲਿਆ ਹੈ, ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਵਾਇਰਲ ਕੀਤੀ ਹੈ, ਜਿਹੜੇ ਚਲਾ ਰਹੇ ਨੇ। ਅਸੀਂ ਜਿਹੜਾ CP ਸਾਹਿਬ ਨੂੰ ਇਹ ਅਸੀਂ ਜਿਹੜੀ ਆ ਇਹੀ ਕੰਪਲੇਂਟ ਕੀਤੀ ਹੈ ਕਿ ਜਿਨ੍ਹਾਂ ਨੇ ਵੀ ਇਹ ਵੀਡੀਓ ਵਾਇਰਲ ਕੀਤੀ ਹੈ ਜਾਂ ਜਿਨ੍ਹਾਂ ਨੇ ਵੀ ਮਗਰ ਜਿਹੜੇ ਤੇ ਤੁਸੀਂ ਚੰਗੀ ਤਰ੍ਹਾਂ ਦੇਖੋਗੇ ਤੇ ਕਈ ਗਾਣੇ ਵੀ ਚੱਲ ਰਹੇ ਨੇ, ਫਿਲਮਾਂ ਦੇ ਗਾਣੇ ਲਾਏ ਆ, ਤੇ ਜਿਸ ਤਰ੍ਹਾਂ ਇਹ ਬੀਬੀ ਜਗੀਰ ਕੌਰ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਤੇ ਜਿਹੜਾ ਆ ਉਹਨਾਂ ਦੇ ਖਿਲਾਫ ਜਿਹੜਾ ਆ ਇਹਦੀ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਹੈ FIR registered ਹੋਣੀ ਚਾਹੀਦੀ।
ਲੱਗ ਨਹੀਂ ਰਿਹਾ ਕਿ ਜਦੋਂ ਦੀ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਹੈ, ਉਸ ਦੇ ਬਾਅਦ ਵਿਕਰਮ ਚੌਧਰੀ ਤੇ ਚੌਧਰੀ ਪਰਿਵਾਰ ਲਗਾਤਾਰ ਉਹਨਾਂ ਦੇ ਵਿਰੁੱਧ ਚੱਲਦਾ ਪਿਆ। ਹੁਣ ਜਿਵੇਂ ਤੁਸੀਂ ਲੈਟਰ ਦਿਖਾਇਆ ਕਿ ਵਿਕਰਮ ਚੌਧਰੀ ਨੇ ਹੀ CM ਸਾਹਿਬ ਨੂੰ ਲੈਟਰ ਭੇਜਿਆ, ਉਸ ਦੇ ਬਾਅਦ ਜਿਹੜਾ ਮਹਿਲਾ ਆਯੋਗ ਨੇ ਜਿਹੜਾ ਅੱਗੇ ਸ਼ਿਕਾਇਤ ਭੇਜੀ ਹੈ DGP ਨੂੰ, ਤੇ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋ ਨਹੀਂ ਰਿਹਾ ਕਾਂਗਰਸ ਦਾ, ਆਪਸੀ ਫੁੱਟ ਜਿਹੜੀ ਹੈ ਅਜੇ ਤੱਕ ਖਤਮ ਨਹੀਂ ਹੋਈ।
ਇਹਦੇ ਨਾਲ ਦੇਖੋ, ਅਸੀਂ ਜਿਹੜਾ ਸਰਦਾਰ ਵਿਕਰਮ ਸਿੰਘ ਚੌਧਰੀ ਆਪਣਾ ਜ਼ੋਰ ਤੇ ਬੜਾ ਲਾ ਰਹੇ ਨੇ, ਤਾਂ ਤੁਹਾਨੂੰ ਪਤਾ ਹੋਏਗਾ ਕਿ ਪਹਿਲਾਂ ਵੀ ਜਿਹੜਾ ਟ੍ਰਿਬਿਊਨ ਦੇ ਵਿੱਚ ਵੀ ਆਈ ਸੀ, ਜਿਹੜੀ ਹੈਡਲਾਈਨ ਸੀ ਟ੍ਰਿਬਿਊਨ ਦੇ ਵਿੱਚ, ਜਦੋਂ ਇਹਨਾਂ ਨੇ ਵਾਇਰਲ ਜਿਹੜੀਆਂ ਆ, ਜਿਹੜੀਆਂ ਆਬਜੈਕਸ਼ਨੇਬਲ ਜਿਹੜੀਆਂ ਫੋਟੋ ਜਿਹੜੀਆਂ ਚੰਨੀ ਸਾਹਿਬ ਦੀਆਂ, ਇਹ ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ, ਉਹਦੇ ਲਈ ਵੀ ਅਸੀਂ ਆਲਰੇਡੀ ਕੰਪਲੇਂਟ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ Chief Election Commission of Punjab Chandigarh ਨੂੰ ਆਲਰੇਡੀ ਕੰਪਲੇਂਟ ਦਿੱਤੀ ਹੈ। ਉਹਦੇ ਵਿੱਚ ASI Vijay Kumar ਜਿਹੜੇ ਫਿਲੌਰ ਤੋਂ ਸੀ, ਉਹਨਾਂ ਨੂੰ ਸਾਰੇ ਡਾਕੂਮੈਂਟ ਅਸੀਂ ਦੇ ਦਿੱਤੇ ਸੀ। ਪਰ ਸਾਨੂੰ ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਰਿਮਾਈਂਡਰ ਵੀ ਪਾਇਆ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀਆਂ ਆਬਜੈਕਸ਼ਨੇਬਲ ਜਿਹੜੀਆਂ ਇਹਨਾਂ ਨੇ ਜਿਹੜੀਆਂ ਫੋਟੋਜ਼ ਹੈਗੀਆਂ ਸੀਗੀਆਂ ਚੰਨੀ ਸਾਹਿਬ ਦੀਆਂ, ਜਿਹੜੀਆਂ ਇਹਨਾਂ ਨੇ ਵਾਇਰਲ ਕੀਤੀਆਂ ਸੀ, ਇਹਨਾਂ ਦੇ ਖਿਲਾਫ ਅਸੀਂ ਉਦੋਂ ਵੀ ਮੰਗ ਕੀਤੀ ਸੀ ਕਿ ਜਿਹੜਾ ਇਹਦੇ ਖਿਲਾਫ ਜਿਹੜਾ FIR register ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਇਹ ਦੁਬਾਰਾ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਇਹਦੇ ਵਿੱਚ ਹੁਣ ਬੀਬੀ ਜਗੀਰ ਕੌਰ ਜੀ ਜਿਹੜੇ ਕੋਈ ਕੰਪਲੇਨੈਂਟ ਤੇ ਹੈ ਹੀ ਕੋਈ ਨਹੀਂ, ਤੇ ਜਿਹੜਾ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ, ਉਹਨਾਂ ਨੂੰ ਵੀ ਅਸੀਂ ਜਿਹੜੀ ਆ ਇੱਕ ਐਪਲੀਕੇਸ਼ਨ ਦੇਵਾਂਗੇ ਉਹਨਾਂ ਨੂੰ ਕਿ ਕੋਈ ਵੀ ਜੇ ਕੋਈ ਜਿਹੜੇ ਸਾਰੇ ਜਿੰਨੇ ਵੀ ਆਯੋਗ ਨੇ, ਚਾਹੇ ਮਹਿਲਾ ਹੈਗਾ, ਚਾਹੇ ਹਿਊਮਨ ਰਾਈਟਸ ਸੈੱਲ ਹੈ, ਜੋ ਵੀ ਹੈ, ਉਹ ਬੜੇ ਸਾਡੇ ਲਈ ਸਤਿਕਾਰਯੋਗ ਹੈ। ਪਰ ਡਿਊਰਿੰਗ ਇਲੈਕਸ਼ਨ, ਕਿਉਂਕਿ ਇਲੈਕਸ਼ਨ ਜਿਹੜਾ ਚੱਲ ਰਿਹਾ, ਕੋਡ ਆਫ ਕੰਡਕਟ ਲੱਗਾ ਹੋਇਆ ਤੇ 1 ਜੂਨ ਨੂੰ ਇਲੈਕਸ਼ਨ ਹੋ ਰਹੀ, ਤੁਹਾਨੂੰ ਪਤਾ ਸਾਰਿਆਂ ਨੂੰ। ਇਲੈਕਸ਼ਨ ਦੇ ਦੌਰਾਨ ਜਿਹੜਾ ਜਾਂ ਕੰਪੇਨਿੰਗ ਦੇ ਦੌਰਾਨ ਜਾਂ ਜਦ ਤੱਕ ਕੋਡ ਆਫ ਕੰਡਕਟ ਲੱਗਾ, ਕੋਈ ਵੀ ਕਿਸੇ ਨੂੰ ਨੋਟਿਸ ਜਾਰੀ ਕਰਨਾ, ਕਮ ਸੇ ਕਮ ਇਲੈਕਸ਼ਨ ਕਮਿਸ਼ਨ ਤੋਂ ਪੁੱਛ ਲਿਆ ਜਾਵੇ ਕਿ ਜਿਹੜਾ ਤੁਸੀਂ ਨੋਟਿਸ ਜਾਰੀ ਕਰ ਦਿੱਤਾ। ਇੱਕ ਵਾਰ ਤੇ ਅਖਬਾਰਾਂ 'ਚ ਆ ਗਿਆ ਜੀ, ਉਹਦੀ ਨੋਟਿਸ ਦੀ ਜਿਹੜੀ ਆ, ਉਹਦੇ ਵਿੱਚ ਵੀ ਜਿਹੜਾ ਤੁਸੀਂ ਜਿਹੜਾ ਨੋਟਿਸ ਪੜ੍ਹੋਗੇ, ਉਹਦੇ ਵਿੱਚ ਵੀ ਲਿਖਿਆ ਕਿ ਜਿਹੜਾ ਤੁਸੀਂ ਇੰਨਾ ਗਲਤ ਕੀਤਾ। ਪਰ ਗਲਤ ਕੀਤਾ ਕਿਹਦੇ ਨਾਲ ਆ? ਕੋਈ ਕੰਪਲੇਂਟ ਹੈ ਨਹੀਂ। ਬੀਬੀ ਜੀ ਕਹਿ ਰਹੇ ਕੋਈ ਇੱਦਾਂ ਦੀ ਗੱਲ ਨਹੀਂ ਕਿ ਇਹਦਾ ਜਿਹੜਾ ਰਾਜਸੀ ਜਿਹੜਾ ਮੈਨੂੰ ਮੇਰਾ ਨਾਮ ਵਰਤ ਕੇ ਜਾਂ ਮੇਰੇ ਜ਼ਰੀਏ ਰਾਜਸੀ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਇਹ ਚਾਹੀਦਾ ਕਿ ਕੁਛ ਵੀ ਕੋਈ ਵੀ ਨੋਟਿਸ ਜਾਂ ਕੋਈ ਜਿਹੜਾ ਵੀ ਕੋਈ ਆਯੋਗ ਹੈ, ਜਿਹੜਾ ਕੋਈ ਨੋਟਿਸ ਜਿਹੜਾ ਜਾਰੀ ਕਰਦਾ, ਕਮ ਸੇ ਕਮ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਨੌਲੇਜ 'ਚ ਹੋਣਾ ਚਾਹੀਦਾ ਕਿ ਕੀ ਇਹ ਜਿਹੜਾ ਨੋਟਿਸ ਬਿਲਕੁਲ ਸਹੀ ਹੈ ਜਾਂ ਕਿਸੇ ਕੈਂਡੀਡੇਟ ਦੀ ਉਹਦੇ ਨਾਲ ਜਿਹੜੀ ਹੈ ਕੋਈ ਛਵੀ ਤਾਂ ਨਹੀਂ ਉਹਨਾਂ ਖਰਾਬ ਹੋ ਰਹੀ। ਤੇ ਮੈਂ ਜਿਹੜਾ ਮਾਨਯੋਗ ਜਿਹੜਾ ਵੂਮਨ ਜਿਹੜਾ ਆਯੋਗ ਜਿਹੜਾ ਪੰਜਾਬ ਚੰਡੀਗੜ੍ਹ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਵਾਇਰਲ ਵੀਡੀਓ ਦੇ ਹਿਸਾਬ ਬਣਾ ਤੇ ਤੁਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਕੱਢ ਦਿੱਤਾ ਤੁਸੀਂ ਕਿ ਇਹਦਾ ਜਿਹੜਾ ਸਪਸ਼ਟੀਕਰਨ ਦਿਓ। DGP Punjab ਨੂੰ ਤੁਸੀਂ ਕਿਹਾ ਕਿ ਇਹਦੀ ਜਿਹੜੀ ਰਿਪੋਰਟ ਸਾਨੂੰ ਪੇਸ਼ ਕਰੋ। ਤੇ ਹੁਣ ਮੈਂ ਤੁਹਾਨੂੰ ਇੱਕ ਐਪਲੀਕੇਸ਼ਨ ਵੀ ਉਹਨਾਂ ਨੂੰ ਮੈਂ ਦੇਵਾਂਗਾ। ਤੁਸੀਂ ਘੱਟ ਤੋਂ ਘੱਟ ਹੁਣ ਇੰਨਾ ਤਾਂ ਕਰੋ ਕਿ ਜਿਹੜੀਆਂ ਬੀਬੀ ਜੀ ਦਾ ਜਿਹੜਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਜਿਹੜੇ ਗਾਣੇ ਲਾ ਕੇ ਜਿਹੜੇ ਬੜੇ ਜਿਹੜੇ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਿਹੜਾ ਇਹਨੇ ਸੋਸ਼ਲ ਮੀਡੀਆ ਤੇ ਇੱਕ ਜਿਹੜਾ ਗਲਤ ਰੰਗਤ ਦਿੱਤੀ ਗਈ ਹੈ, ਤੁਸੀਂ ਕੀ ਕੋਈ ਹੁਣ ਤੁਸੀਂ ਨੋਟਿਸ ਕੱਢੋਗੇ ਕਿ ਆਹ ਜਿਹੜੇ ਜਿਨ੍ਹਾਂ ਨੇ ਜਿਹੜਾ ਲੈਟਰ ਪਾਈ ਹੈ ਜਾਂ ਜਿਹੜੇ ਆ ਭਗਵੰਤ ਮਾਨ, ਕਿਉਂਕਿ ਦੇਖੋ ਜੀ ਇਹਦੇ ਵਿੱਚ ਜਿਹੜੀ ਆ ਜਿਹੜਾ ਜੇ ਕਨਸਪੀਰੇਸੀ ਦੇਖਿਆ ਜਾਵੇ, ਕਿਉਂਕਿ ਇਹਦੇ ਵਿੱਚ ਜਿਹੜਾ ਜੇ ਤੇ ਆਪਾਂ ਲੀਗਲ ਐਂਗਲ ਨਾਲ ਦੇਖਿਆ ਜਾਵੇ ਤੇ ਜਿਹੜੇ ਇਹ ਲੈਟਰ ਪਾ ਰਹੇ ਆ ਜਾਂ ਜਿਹੜੇ ਵਾਇਰਲ ਕਰ ਰਹੇ ਆ, ਉਹਨਾਂ ਨੇ ਇਹ ਸਾਰਾ ਕੁਝ ਕੀਤਾ। ਇਹ ਜਿਹੜੀ ਹੈ ਵੀਡੀਓ ਵੀ ਜਿਹੜੀ ਹੈ, ਇਹਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ, ਇਹਦੇ ਵਿੱਚ ਜਿਹੜੀ ਆ ਆਮ ਆਦਮੀ ਪਾਰਟੀ ਤੇ ਜਿਹੜੇ ਆ ਸੁਸ਼ੀਲ ਰਿੰਕੂ, ਕਿਉਂਕਿ ਚੌਧਰੀ ਜਿਹੜੇ ਆ ਇਹਨਾਂ ਦੀ ਵਿਕਰਮ ਚੌਧਰੀ, ਇਹਨਾਂ ਦੇ ਮਦਰ ਜਿਹੜੇ ਆ ਉਹ ਜਿਹੜੇ ਆ ਬੀਜੇਪੀ ਜੁਆਇਨ ਕਰ ਚੁੱਕੇ ਆ। ਇਸ ਕਰਕੇ ਇਹ ਜਿਹੜੀ ਇੱਕ ਮਿਲੀ ਭੁਗਤ ਨਾਲ ਗਹਿਰੀ ਸਾਜ਼ਿਸ਼ ਤਹਿਤ ਇਹ ਵਿਦ ਡੀਪ ਰੂਟਡ ਕਨਸਪੀਰੇਸੀ ਜਿਹੜੀ ਹੈ, ਇਹ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਅਕਸ ਖਰਾਬ ਕਰਨ ਦੀ ਇੱਕ ਬੜੀ ਵੱਡੀ ਇੱਕ ਇਹ ਸਾਜ਼ਿਸ਼ ਚੱਲ ਰਹੀ ਹੈ ਅਤੇ ਇਹ ਸਾਜ਼ਿਸ਼ ਨੂੰ ਜਿਹੜਾ ਇਹੋ ਜਿਹੀ ਸਾਜ਼ਿਸ਼ ਜਿਹੜੀ ਹੈ, ਇਹ ਜਿਹੜੇ ਵੀ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।